ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ brampton ਵਿਖੇ ਆ ਔਰ ਜਿੱਥੇ ਸ਼ਹੀਦਾਂ ਨੂੰ ਸਮਰਪਿਤ, ਕਿਉਂਕਿ ਜੂਨ ਅੱਠ ਹੈ ਔਰ ਇਹ ਜਿਹੜੇ ਘੱਲੂਘਾਰਾ ਬਲੂ ਸਟਾਰ ਹੋਇਆ ਸੀ ਜਿਹੜਾ ਜੀ, ਉਹਦੇ ਸੰਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ। ਔਰ ਮੇਰੇ ਨਾਲ ਬਾਈ ਜੀ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ। ਕਹੋਗੇ ਹਰ ਸਾਲ ਜਿਹੜਾ ਆਪਣਾ ਮੈਂ ਦੇਖਦਾ ਜੀ ਸਟਾਲ ਆਪਾਂ ਲਾਉਨੇ ਆ, ਕਦੇ ਵੱਖ-ਵੱਖ ਤਰ੍ਹਾਂ ਦਾ ਲਾਉਨੇ ਆ, ਕੀ ਕਹੋਗੇ ਇਸ ਸਾਲ ਵੀ?
ਅਸੀਂ ਹਰ ਲੋਕਾਂ ਤੋਂ ਹਟ ਕੇ ਅਸੀਂ ਦਹੀਂ ਭੱਲੇ ਠੰਡੀ ਸੇਵਾ ਕਰਦੇ ਹਾਂ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸ਼ੁਰੂ ਕਰਦੇ ਹਾਂ, ਕਰਦੇ ਹਾਂ। ਧੰਨਵਾਦ।
ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਹਰ ਸਾਲ ਜਿਹੜਾ ਨਗਰ ਕੀਰਤਨ ਆਪਣੇ ਹੁੰਦਾ ਸ਼ਹੀਦਾਂ ਨੂੰ ਸਮਰਪਿਤ ਇਹ ਨਗਰ ਕੀਰਤਨ ਹੈ ਔਰ ਜਿਹੜਾ ਇਕੱਠ ਆਪਾਂ ਦੇਖਿਆ ਜਾਵੇ ਸੰਗਤਾਂ ਦਾ ਇਕੱਠ ਵੱਧਦਾ ਜਾ ਰਿਹਾ ਦਿਨੋਂ ਦਿਨ, ਕੀ ਕਹੋਗੇ ਲੋਕਾਂ ਦੀ ਜਿਹੜੀ ਇਹ ਆਪਣੇ ਗੁਰੂ ਪ੍ਰਤੀ ਜਿਹੜੀ ਆਪਣੀ ਉਹਨਾਂ ਦੀ ਨੇੜਤਾ ਵਾ, ਉਹਨੂੰ ਕਿਵੇਂ ਵੇਖਦੇ?
ਮੈਂ ਤਾਂ ਇਹੀ ਕਹੂੰਗਾ, ਇੰਡੀਆ ਨਾਲੋਂ ਵੱਧ ਇੱਥੇ ਸ਼ਰਧਾ ਜ਼ਿਆਦਾ ਆ, ਲੋਕਾਂ 'ਚ ਸ਼ਰਧਾ ਇੱਥੇ ਬਹੁਤ ਜ਼ਿਆਦਾ ਆ ਤੇ ਲੋਕ ਉਤਸ਼ਾਹ ਕਰਦੇ। ਪਰ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਜ਼ਰੀਏ, ਪਰ ਜਿਹੜੇ ਲੋਕ ਨੇ ਕੁਛ ਅਨਸਰ ਸ਼ਰਾਰਤੀ ਸ਼ਹੀਦੀ ਪੁਰਬ ਨੂੰ ਹੋਰ ਹੀ ਪਾਸੇ ਡਿਵੈਲਪ ਕਰ ਰਹੇ ਨੇ। ਜਿਹੜੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਆ ਉੱਥੇ ਨਹੀਂ ਕਰ ਰਹੇ ਲੋਕ।
ਪਰ ਲੋਕਾਂ ਲੋਕਾਂ ਨੂੰ ਪਰ ਕਦੇ ਨਾ ਕਦੇ ਜਿਵੇਂ ਸਿੱਖਿਆ ਦੀ ਲੋੜ ਆ, ਪਰ ਇਹਦੇ 'ਚ ਅਵੇਅਰਨੈਸ ਆਪਾਂ ਕਿੱਥੇ ਦੇ ਸਕਦੇ ਹਾਂ? ਕਿਉਂਕਿ ਲੋਕ ਅੱਗੇ ਅਵੇਅਰਨੈਸ ਬਥੇਰੀ ਦਿੰਦੇ ਆ, ਪਰ ਲੋਕ ਫੇਰ ਉੱਥੇ ਦੇ ਉੱਥੇ ਕੀ ਰਹਿ ਜਾਂਦੇ ਆ। ਦੋ ਕੁ ਦਿਨ ਆਪਾਂ ਉੱਤੇ ਗੌਰ ਕਰਦੇ ਆ, ਫੇਰ ਉਵੇਂ ਹੀ ਆਪਾਂ ਆਪਣੇ ਆਪ ਨੂੰ ਲੈ ਜਾਂਦੇ ਆ। ਇਹਦੀ ਤੁਸੀਂ ਕੀ ਮੰਨਦੇ ਹੋ ਵੀ ਕਿੱਥੇ ਕਮੀ ਕਿੱਥੇ ਰਹਿੰਦੀ ਆ?
ਕਮੀ ਤਾਂ ਇਹੀ ਹੈ ਜੀ ਆਪਣੀਆਂ ਸੰਸਥਾ 'ਚ ਜੀ ਆ, ਗੁਰਦੁਆਰੇ ਵਾਲਿਆਂ 'ਚ ਮੈਂ ਤਾਂ ਕਹਿੰਦਾ ਜੀ, ਕਿਉਂਕਿ ਇਹ ਸਹੀ ਲਿਟਰੇਚਰ ਵੰਡ ਨਹੀਂ ਰਹੇ ਜਿਹੜਾ ਆਪਣੇ ਬੱਚਿਆਂ ਨੂੰ ਦੇਣਾ ਚਾਹੀਦਾ। ਇਹ ਹੋਰ ਲੋਕਾਂ ਨੂੰ ਸ਼ਹੀਦ ਕਰਾਰ ਦੇ ਰਹੇ ਆ, ਜਿਹੜੇ ਸ਼ਹੀਦ ਨੇ ਉਹਨਾਂ ਨੂੰ ਨਹੀਂ ਮੰਨ ਰਹੇ। ਬਾਕੀ ਤੁਹਾਨੂੰ ਵੱਧ ਪਤਾ ਜੀ।
ਤੁਸੀਂ ਕੀ ਕਹੋਗੇ ਪ੍ਰੀਤ ਜੀ, ਕੀ ਹਾਲ ਚਾਲ ਆ? ਪਹਿਲਾਂ ਤਾਂ ਇਹ ਦੱਸੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਕਹੋਗੇ, ਹਰ ਸਾਲ ਜਿਹੜੀ ਸੇਵਾ ਕਰਦੇ ਹੋ, ਗੁਰੂ ਨੇ ਇਹ ਅਪਾਰ ਜਿਹੜੀ ਸਫਲਤਾ ਬਖਸ਼ੀ ਹੈ, ਕਿਉਂਕਿ ਇਹ ਹਰ ਕੋਈ ਨਹੀਂ ਲਾ ਸਕਦਾ, ਕਿਵੇਂ ਕਿਵੇਂ ਦੇਖਦੇ?
ਮਹਾਰਾਜ ਆਪ ਹੀ ਕਰਾਉਂਦੇ ਜੀ, ਕਰਾਉਣ ਵਾਲੇ ਮਹਾਰਾਜ ਆਪ ਹੀ ਨੇ, ਸੇਵਾ ਲੈਂਦੇ ਨੇ। ਜਿਹੋ ਜਿਹੀ ਸਮੱਤ ਮਹਾਰਾਜ ਬਖਸ਼ਦੇ ਨੇ, ਬੰਦਾ ਉੱਕਣ ਹੀ ਵਿਚਰਦਾ। ਤੇ ਅਸੀਂ ਤਾਂ ਬੱਚਿਆਂ ਦੇ ਨਾਲ ਉਪਰਾਲੇ ਦੇ ਨਾਲ ਹੁਣ ਹਿੰਮਤ ਦਿੰਦੇ ਆ ਵੀ ਅੱਗੇ ਵਧੋ, ਠੀਕ ਹੈ ਨਾ ਜੀ। ਜੋ ਸਾਨੂੰ ਮਹਾਰਾਜ ਨੇ ਸਮੱਤ ਬਖਸ਼ੀ ਹੋਈ ਆ, ਉਹਨੂੰ ਅੱਗੇ ਅਸੀਂ ਨਾਲ ਦੀ ਨਾਲ ਉਹ ਪਬਲਿਕ ਦੇ ਵਿੱਚ ਉੱਕਣੀ ਰੂਬਰੂ ਕਰੀਏ ਵੀ ਸਾਨੂੰ ਮਹਾਰਾਜ ਨੇ ਇਹ ਵੰਡਣ ਦੀ ਸਾਨੂੰ ਸਮੱਤ ਬਖਸ਼ੀ ਆ, ਅਸੀਂ ਵੰਡਦੇ ਆ ਜੀ।
ਔਰ ਜੇ ਸੰਗਤਾਂ ਦੀ ਗੱਲ ਕੀਤੀ ਜਾਵੇ, ਜਿਵੇਂ ਮੈਂ ਪਹਿਲਾਂ ਵੀ ਪੁੱਛਿਆ, ਜਿਹੜਾ ਸੰਗਤਾਂ ਦਾ ਇਕੱਠ ਠਾਠਾਂ ਮਾਰਦਾ, ਦਿਨੋਂ ਦਿਨ ਸੰਗਤਾਂ ਵੱਧ ਵੱਧ ਰਹੀਆਂ ਨੇ, ਕਿਵੇਂ ਦੇਖਦੇ ਹੋ ਸੰਗਤਾਂ ਦਾ ਰੁਝਾਨ ਇਸ ਤਰ੍ਹਾਂ ਕਿਵੇਂ, ਤੁਸੀਂ ਕੀ ਸੋਚਦੇ?
ਦੇਖੋ, ਰੁਝਾਨ ਗੁਰੂ ਪ੍ਰਤੀ ਸ਼ਰਧਾ ਤਾਂ ਵੱਧ ਰਹੀ ਹੈ ਸਾਰਿਆਂ ਦੀ, ਹੈ ਨਾ ਜੀ। ਇਹ ਨਹੀਂ ਹੈਗਾ ਜਿਸ ਤਰ੍ਹਾਂ ਸਾਰਾ ਕੁਝ ਡਿਜੀਟਲ ਹੋ ਰਿਹਾ, ਲੋਕਾਂ ਦੇ ਵਿੱਚ ਅਵੇਅਰਨੈਸ ਤਾਂ ਵੱਧ ਹੀ ਰਹੀ ਆ ਤੇ ਇਹਨਾਂ ਚੀਜ਼ਾਂ ਦਾ ਵਧਾਅ ਤਾਂ ਹੁੰਦਾ ਹੀ ਆ। ਜਿਵੇਂ ਹੁਣ ਤੁਹਾਡਾ ਪ੍ਰੋਗਰਾਮ ਆ, ਦੇਸ਼ ਵਿਦੇਸ਼ਾਂ ਸਾਰੇ ਬੰਦੇ ਦੇਖਦੇ ਆ, ਹੈ ਨਾ ਜੀ, ਤੇ ਇੱਕ ਦੂਜੇ ਨਾਲ ਪ੍ਰੇਰਤਾ ਤਾਂ ਵੱਧਦੀ ਹੀ ਆ। ਆਉਣ ਵਾਲੀ ਜਨਰੇਸ਼ਨ ਨੂੰ ਵੀ ਪ੍ਰੇਰਤਾ ਮਿਲਦੀ ਆ ਵੀ ਸਾਨੂੰ ਇਹ ਕਰਨਾ ਚਾਹੀਦਾ, ਹੋਣਾ ਚਾਹੀਦਾ, ਜੋ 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 ਠੀਕ ਆ ਜੀ।
ਪਰ ਜੇ ਪਿੱਛੇ ਦੇਖਿਆ ਜਾਵੇ, ਪਿੱਛੇ ਜਿਵੇਂ ਸੰਗਤਾਂ ਨੇ, ਆਪਾਂ ਗੱਲ ਕਰਦੇ ਹਾਂ ਬੈਕ ਹੋਮ ਦੀ, ਉੱਥੇ ਸੰਗਤਾਂ ਦਾ ਜਿਹੜਾ ਰੁਝਾਨ ਹੈ, ਸੰਗਤਾਂ ਉੱਥੇ ਵੀ ਬਹੁਤ ਨੇ, ਪਰ ਕਿਤੇ ਨਾ ਕਿਤੇ ਇੱਥੇ ਆਪਾਂ ਜ਼ਿਆਦਾ ਮੇਰੇ ਹਿਸਾਬ ਨਾਲ ਗੁਰੂ ਦੇ ਲੜ ਲੱਗ ਕੇ ਨਹੀਂ, ਆਪਾਂ ਮੇਰੇ ਹਿਸਾਬ ਨਾਲ ਫਰਕ ਨਹੀਂ ਲੱਗਦਾ ਤੁਹਾਨੂੰ?
ਹਾਂ, ਇਹ ਤਾਂ ਹੈ, ਥੋੜ੍ਹਾ ਜਿਹਾ ਇਹਨਾਂ ਕੰਟਰੀਆਂ ਦੇ ਵਿੱਚ ਇਕੱਲਾਪਣ, ਇਕੱਲਾਪਣ ਹੋਣ ਨਾਲ ਥੋੜ੍ਹਾ ਜਿਹਾ ਬੰਦਾ ਰੱਬ ਦੇ ਨੇੜੇ ਹੋ ਜਾਂਦਾ, ਇਹ ਫਰਕ ਆ। ਉੱਥੇ ਸਾਡੀ ਸੋਸ਼ਲ ਲਾਈਫ ਜ਼ਿਆਦਾ ਹੋਣ ਕਰਕੇ ਅਸੀਂ ਥੋੜ੍ਹਾ ਜਿਹਾ ਦੂਰ ਹੋ ਜਾਂਦੇ ਹਾਂ, ਹੋਰ ਕੁਝ ਨਹੀਂ। ਇਹਨਾਂ ਚੀਜ਼ਾਂ ਦਾ ਫਰਕ ਤਾਂ ਹੈ ਤੇ ਥੋੜ੍ਹੀ ਸੱਚਾਈ ਵੀ ਇੱਥੇ ਨੇੜੇ ਆ ਜੀ। ਤੇ ਇਹੀ ਆ, ਬਾਕੀ ਮਹਾਰਾਜ ਆਪ ਕਰਨ ਵਾਲੇ ਨੇ, ਨੇੜੇ ਵੀ ਰੱਖਣ ਵਾਲੇ ਉਹੀ ਨੇ, ਦੂਰ ਵੀ ਕਰਨ ਵਾਲੇ ਉਹੀ ਨੇ।
ਤੁਸੀਂ ਨੌਜਵਾਨ ਹੋ ਇੱਥੋਂ ਦੇ, ਯੰਗ ਕੈਨੇਡੀਅਨ ਜਿਹਨੂੰ ਆਪਾਂ ਕਹਿ ਦਈਏ, ਔਰ ਆਪਾਂ ਦੇਖ ਸਕਦੇ ਸਾਡੇ ਬੱਚੇ ਜਿਹੜੇ ਨੇ ਦਿਨੋਂ ਦਿਨ ਜਿਹੜੀ ਸੇਵਾ ਕਰਦੇ ਨੇ, ਉਹਨਾਂ ਦਾ ਰੁਝਾਨ ਵੱਧ, ਤੁਸੀਂ ਕਿਵੇਂ ਸੋਚਦੇ ਹੋ?
ਮੈਂ ਇਹੀ ਸੋਚਦਾ ਜੀ, ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਦਾ ਸਿੱਖੀ ਵੱਲ ਮੈਂ ਵੱਧ ਧਿਆਨ ਦੇਖਦਾ ਪੁਰਾਣੀਆਂ ਨਾਲੋਂ, ਕਈਆਂ ਨਾਲੋਂ। ਪੁਰਾਣਿਆਂ ਨੂੰ ਡਰ ਲੱਗਦਾ ਰਹਿੰਦਾ ਵੀ ਸਾਡੇ ਜਵਾਕ ਸਿੱਖੀ ਨਾਲ ਨਾ ਜੁੜ ਜਾਣ, ਕਿਉਂਕਿ ਜੇ ਸਿੱਖੀ ਨਾਲ ਜੁੜਦੇ ਆ, ਸਿੱਖੀ ਪਹਿਲੀ ਗੱਲ ਸਿਰ ਹੀ ਮੰਗਦੀ ਹੈ ਜੀ। ਮੈਂ ਤਾਂ ਇਹ ਗੱਲ ਕਹਿਣਾ, ਹਰ ਇੱਕ ਬੰਦਾ ਸਿੱਖੀ 'ਚ ਨਹੀਂ ਜਾ ਸਕਦਾ। ਅੱਜ ਕੱਲ੍ਹ ਨਵੇਂ ਬੰਦੇ ਸਿੱਖੀ 'ਚ ਜਵਾਕ ਆ ਰਹੇ ਨੇ, ਸੋਸ਼ਲ ਮੀਡੀਆ ਵੀ ਬਹੁਤ ਵਧੀਆ ਇੱਕ ਤਾਂ ਹੈਗਾ, ਅਤੇ ਦੂਸਰੀ ਗੱਲ ਇੱਥੇ ਜ਼ਿਆਦਾ ਇਕੱਠ ਤਾਂ ਹੋਇਆ ਜਾਂਦਾ। ਇੰਡੀਆ ਦੇ ਵਿੱਚ ਜੇ ਦੇਖਿਆ ਜਾਵੇ ਆਪਣੇ ਨਗਰ ਕੀਰਤਨ ਪ੍ਰਭਾਤ ਫੇਰੀਆਂ ਹੁੰਦੇ ਰਹਿੰਦੇ ਆ, ਇੱਥੇ ਨਗਰ ਕੀਰਤਨ ਗਸ ਗਰਮੀਆਂ ਦੇ ਸੀਜ਼ਨ 'ਚ ਤਿੰਨ ਚਾਰ ਹੀ ਹੁੰਦੇ ਨੇ, ਅਤੇ ਤਾਂ ਕਰਕੇ ਸਾਰੇ ਲੋਕ ਵੱਧ ਤੋਂ ਵੱਧ ਆਉਂਦੇ ਨੇ ਵੀ ਨਗਰ ਕੀਰਤਨ 'ਤੇ ਜਾਇਆ ਜਾਵੇ। ਦੀਵਾਲੀ 'ਤੇ ਵੀ ਐਂ ਹੁੰਦਾ, ਗੁਰਦੁਆਰਾ ਸਾਹਿਬ ਇਕੱਠ ਬਹੁਤ ਹੁੰਦਾ। ਇੱਕ ਲੋਕ ਇੱਥੇ ਇਕੱਲੇ ਨੇ ਅਤੇ ਦੂਸਰਾ ਆਪਣੇ ਇੱਥੇ ਫੰਕਸ਼ਨਸ ਘੱਟ ਨੇ ਸਿੱਖੀ ਵਾਲੇ, ਅਤੇ ਜਿਹੜੇ ਹੈਗੇ ਆ ਉੱਥੇ ਵੱਧ ਤੋਂ ਵੱਧ ਲੋਕ ਆਉਂਦੇ ਨੇ ਜਿੰਨੇ ਆ ਸਕਣ।
ਮਤਲਬ ਅਵੇਅਰਨੈਸ ਕਿਤੇ ਨਾ ਕਿਤੇ ਹੈਗੀ ਆ ਵੀ ਨਾਲੇ ਵੱਧ ਤੋਂ ਵੱਧ ਲੋਕ ਜੁੜਦੇ ਨੇ।
ਹਾਂਜੀ, ਜਿੰਨੇ ਲੋਕ ਜੁੜਦੇ ਨੇ ਹਰੇ ਹਰ ਇੱਕ ਸਾਲ ਮੈਂ ਦੇਖਦਾ ਇਕੱਠ ਵੱਧਦਾ ਹੀ ਹੈ, ਘੱਟਦਾ ਤਾਂ ਹੈ ਨਹੀਂ ਗਾ। ਅਤੇ ਕੁਛ ਆਪਣਾ ਸੋਸ਼ਲ ਮੀਡੀਆ ਉੱਤੇ ਹੁਣ ਐਤਕੀ ਜਿਵੇਂ ਤੁਹਾਡੀ ਇੰਟਰਵਿਊ ਹੋ ਗਈਆਂ, ਕਈ ਰੀਲਸ ਪੈਣਗੀਆਂ, ਕਈ YouTube 'ਤੇ ਵੀਡੀਓਜ਼ ਪੈਣਗੀਆਂ, ਉਹ ਦੇਖ ਕੇ ਹੋਰ ਵੀ ਆਉਂਦੇ ਨੇ। ਮੈਂ ਦੇਖ ਰਿਹਾ ਸੀ ਆਪਣੇ ਪੰਜਾਬੀ ਤਾਂ ਹੈ, ਗੋਰੇ ਵੀ ਬਹੁਤ ਆ ਰਹੇ ਨੇ, ਵਲੋਗਰਸ ਆ ਰਹੇ ਨੇ ਇੱਥੇ ਵੀਡੀਓਜ਼ ਬਣਾਉਣ, ਸਾਰੇ ਬਣਾ ਰਹੇ ਨੇ। ਅਤੇ ਇੱਦਾਂ ਹਰ ਇੱਕ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਵੱਧ ਰਹੀ ਆ। ਸਾਡੇ ਨਾਲ ਕਈ ਹਿੰਦੂ ਫੈਮਿਲੀਜ਼ ਵੀ ਨੇ ਜਿਹੜੀਆਂ ਨਾਲ ਜੁੜ ਜਾਂਦੀਆਂ ਨੇ ਲੰਗਰ ਲਾਉਣ, ਜਿਵੇਂ ਐਤਕੀ ਵੀ ਜੁੜੇ ਹੋਏ ਨੇ ਕਈ। ਹਰ ਇੱਕ ਕਮਿਊਨਿਟੀ 'ਚ ਅਵੇਅਰਨੈਸ ਵੱਧਦੀ ਹੈ ਵੀ ਲੰਗਰ ਹੀ ਲਾ ਰਹੇ, ਹੋਰ ਤਾਂ ਗੁਰੂ ਸਾਹਿਬ ਦੇ ਹੀ ਆ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ, ਔਰ ਹਰ ਸਾਲ ਜਿਹੜਾ ਇਹ ਜੂਨ ਮਹੀਨੇ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾਂਦਾ, ਕਿਉਂਕਿ ਘੱਲੂਘਾਰਾ ਜਿਹਦੇ ਵਿੱਚ ਆਪਾਂ ਬਲੂ ਸਟਾਰ ਹੋਇਆ ਸੀ, ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਔਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਵੀ ਅਸੀਂ ਜਿਹੜੀਆਂ ਇਹ ਚੁਰਾਸੀ ਵੇਲੇ ਸ਼ਹੀਦੀਆਂ ਨਾ ਭੁੱਲਣ ਵਾਲੀਆਂ ਜਿਹੜੀਆਂ ਇਹ ਯਾਦਾਂ ਨੇ ਸਾਡੀਆਂ, ਉਹਨਾਂ ਨੂੰ ਲੋਕ ਆ ਕੇ ਸ਼ਹੀਦਾਂ ਨੂੰ ਨਮਨ ਕਰਦੇ ਆ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਆ। ਔਰ ਨਾਲ ਹੀ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਵੱਖ-ਵੱਖ ਜਿਹੜੇ ਸਟਾਲ ਲੱਗੇ ਹੋਏ ਨੇ, ਜਿਹਦੇ ਵਿੱਚ ਹਰ ਕੋਈ ਆਪਣੇ, ਚਾਹੇ ਉਹ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਹੋਵੇ, ਚਾਹੇ ਉਹ ਆਈਸਕ੍ਰੀਮ ਦੇ ਸਟਾਲ ਹੋਣ, ਚਾਹੇ ਉਹ ਪਕੌੜਿਆਂ ਦੇ ਹੋਣ, ਪੂੜੀਆਂ ਦੇ ਹੋਣ, ਕਈ ਸਾਰੇ, ਮਤਲਬ ਆਪਾਂ ਨਾਂ ਨਹੀਂ ਲੈ ਸਕਦੇ ਇੰਨੇ ਸਟਾਲ ਆ। ਔਰ ਇਹ ਇਸ ਤਰ੍ਹਾਂ ਦਾ ਜਿਹੜਾ ਦੇਖਣ ਨੂੰ ਇੱਥੇ ਹੀ ਮਿਲ ਸਕਦਾ, ਕਿਉਂਕਿ ਜੇ ਆਪਾਂ ਇੰਡੀਆ ਦੀ ਗੱਲ ਕੀਤੀ ਜਾਵੇ, ਉੱਥੇ ਵੀ ਬੜੇ ਇਕੱਠ ਹੁੰਦੇ ਨੇ, ਬੜਾ ਕੁਛ ਹੁੰਦਾ ਹੈ, ਪਰ ਉੱਥੇ ਟਾਈਮ ਟੂ ਟਾਈਮ ਕੁਛ ਨਾ ਕੁਛ ਇਸ ਤਰ੍ਹਾਂ ਦੇ ਜਿਵੇਂ ਨਿਕਲਦਾ ਰਹਿੰਦਾ, ਜਿਵੇਂ ਭਾਈ ਸਾਹਿਬ ਨੇ ਇੰਟਰਵਿਊ ਦੇ ਵਿੱਚ ਵੀ ਕਿਹਾ, ਪ੍ਰਭਾਤ ਫੇਰੀਆਂ ਨੂੰ ਲੈ ਕੇ ਹੋਵੇ ਜਾਂ ਨਗਰ ਕੀਰਤਨ ਹੋਵੇ, ਵੱਖ-ਵੱਖ ਤਰ੍ਹਾਂ ਦੇ ਨਿਕਲਦੇ ਰਹਿੰਦੇ ਆ। ਔਰ ਇੱਥੇ ਕੁਛ ਹੀ ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜੇ ਨਗਰ ਕੀਰਤਨ ਨਿਕਲਦੇ, ਇਸ ਕਰਕੇ ਹੀ ਲੋਕ ਆਪਣੇ ਸਿੱਖੀ ਨਾਲ ਇੱਥੇ ਵੱਧ ਜੁੜੇ ਨੇ ਔਰ ਇੱਕ ਵਿਦੇਸ਼ ਦੇ ਵਿੱਚ ਬੈਠੇ ਨੇ ਔਰ ਭਾਂਤ ਭਾਂਤ ਦੀ ਜਗ੍ਹਾ ਤੋਂ ਲੋਕ ਆਏ ਹੋਏ ਨੇ। ਔਰ ਇਕੱਲਾ ਇਹ ਨਹੀਂ ਵੀ ਸਿੱਖ ਕਮਿਊਨਿਟੀ, ਬਾਕੀ ਹੋਰ ਵੀ ਕਮਿਊਨਿਟੀਆਂ ਤੋਂ ਲੋਕ ਜੁੜਦੇ ਨੇ ਔਰ ਸਾਰੇ ਸਾਰਿਆਂ ਦਾ ਜਿਹੜਾ ਏਕਾ ਦੇਖਦੇ ਹੀ ਬਣਦਾ ਹੁੰਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ, ਜੇ ਮੈਂ ਕੈਮਰਾਮੈਨ ਨੂੰ ਕਹਾਂ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ ਇੱਥੇ ਬੈਠੇ ਨੇ ਔਰ ਆਪਣੇ ਨਗਰ ਕੀਰਤਨ ਦੀ ਵੇਟ ਕਰ ਰਹੇ ਨੇ, ਉਸ ਤੋਂ ਪਹਿਲਾਂ ਆਪਦਾ ਜਿਹੜਾ ਖਾਣ ਪਾਣ ਜਿਹੜਾ ਆਪਦਾ ਕਰ ਰਹੇ ਨੇ ਔਰ ਗੁਰੂ ਦੀਆਂ ਜਿਹੜੇ ਓਟ ਆਸਰਾ ਬਲੈਸਿੰਗ ਉਹ ਲੈਣਗੇ, ਕਿਉਂਕਿ ਨਗਰ ਕੀਰਤਨ ਹੋਰ ਅੱਧੇ ਕੁ ਘੰਟੇ ਦੇ ਵਿੱਚ ਇੱਥੇ ਪਹੁੰਚਣ ਵਾਲੀ ਆ। ਫਿਰ ਉਹਨਾਂ ਨੂੰ ਮੱਥਾ ਟੇਕ ਕੇ ਉਹਨਾਂ ਦੀਆਂ ਬਲੈਸਿੰਗਸ ਲੈਣਗੇ ਔਰ ਇਸੇ ਤਰੀਕੇ ਨਾਲ ਅਸੀਂ ਸ਼ਾਇਦ ਆਪਣੇ ਜਿਹੜੇ ਇੱਥੋਂ ਦੇ ਲੋਕਲ ਬੱਚੇ ਨੇ ਉਹਨਾਂ ਨੂੰ ਸਿੱਖੀ ਨਾਲ ਜੋੜ ਸਕਾਂਗੇ, ਕਿਉਂਕਿ ਜੇ ਤੇ ਇਤਿਹਾਸ ਅਸੀਂ ਦੱਸਾਂਗੇ ਉਹ ਤਾਂ ਹੀ ਜੁੜਨਗੇ। ਘਰੇ ਬਹਿ ਕੇ ਉਹਨਾਂ ਨੇ ਨਹੀਂ ਜੁੜਨਾ, ਉਹਨਾਂ ਨੂੰ ਕਿਤੇ ਨਾ ਕਿਤੇ ਲਿਜਾਣਾ ਪੈਣਾ, ਦੱਸਣਾ ਪੈਣਾ ਵੀ ਇਹ ਸਾਡੇ ਆਹ ਸ਼ਹੀਦੀ ਦਿਨ ਆ, ਆਹ ਸਾਡੇ ਆਹ ਸ਼ਹੀਦ ਦਾ ਦਿਨ ਹੈ ਔਰ ਇਹ ਸਾਨੂੰ ਖੁਸ਼ੀਆਂ ਦਾ ਦਿਨ ਆ, ਇਹ ਸਾਡਾ ਗਮੀ ਦਾ ਦਿਨ ਆ। ਔਰ ਇਸੇ ਕਰਕੇ ਹੀ ਸਿੱਖੀ ਨਾਲ ਜੋੜਨ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਨੇ ਵੱਖ ਟਾਈਮ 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 ਪੈਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਨਮੋਲ ਦੇ ਨਾਲ Bhupinder Grewal, daily post Punjabi, Brampton, Canada.